ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਜੂ। ਜੇ ਇਸ ਤਰ੍ਹਾਂ ਦੀ ਤੁਸੀਂ ਵੀ ਐਡ ਆਪਣੇ ਨੰਬਰ ਤੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ ਤਾਂ ਸੰਦ ਦੀਆਂ ਚਾਰ ਪੰਜ ਫੋਟੋਆਂ ਆਪਾਂ ਨੂੰ Whatsapp number ਦਿੱਤਾ ਹੋਇਆ ਸਕਰੀਨ ਤੇ, ਇਸ ਤੇ ਭੇਜ ਦਿਓ ਜੀ, ਤੁਹਾਡੀ ਐਡ ਲੱਗ ਜਾਊਗੀ। ਤੇ ਬਾਕੀ ਵੀਰਾਂ ਦੇ ਬਹੁਤ ਫੋਨ ਵੀ ਆ ਰਹੇ ਸੀ ਤੇ ਕਮੈਂਟ ਆਉਂਦੇ ਸੀ ਵੀ ਡਬਲ ਟਾਇਰਾ ਆਪਾਂ ਨੂੰ ਟਰਾਲਾ ਚਾਹੀਦਾ ਜੀ ਗਿਆਰਾਂ ਸਾਢੇ ਛੇ ਮਿੱਟੀ ਵਾਸਤੇ, ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਗਿਆਰਾਂ ਸਾਢੇ ਛੇ ਦਾ, ਜਿਸਤੀ ਚਾਦਰ 'ਚ ਬਣਿਆ ਜੀ ਸਾਰਾ। ਤੇ ਬਾਕੀ ਟਾਟਾ ਦਾ ਮਾਲ ਲੱਗਿਆ ਹੋਇਆ, ਟਾਟਾ ਦਾ ਹਿੱਸਾ ਲੱਗਿਆ ਹੋਇਆ ਟਰੱਕ ਵਾਲਾ, ਤੇ ਹਜ਼ਾਰ ਵੀਹ ਦੇ ਟਾਇਰ ਨੇ ਚਾਰੋਂ ਜੀ, ਚੰਗੇ ਟਾਇਰਾਂ ਦੀ ਕੰਡੀਸ਼ਨ ਆ ਜੀ, ਬੇਦਾਗ ਟਾਇਰ ਨੇ, ਪੱਕੇ ਟਾਇਰ ਆ ਜੀ। ਬਾਕੀ ਐਮ ਸੀ ਦੀ ਚਾਸੀ ਹੈ ਜੀ ਸਾਰੀ ਇਹਦੀ, ਤੇ ਪੂਰਾ ਵਜਨ ਵਾਲਾ ਟਰਾਲਾ ਜੀ। ਤੇ ਫੋਟੋਆਂ ਤੁਸੀਂ ਦੇਖ ਸਕਦੇ ਹੋ ਜੀ ਸਕਰੀਨ ਦੇ ਉੱਤੇ ਸ਼ੋਅ ਹੋ ਰਹੀਆਂ। ਤੇ ਬਾਕੀ ਇਹ ਮੁਕਤਸਰ ਏਰੀਏ ਦੇ ਵਿੱਚ ਖੜ੍ਹਿਆ ਜੀ, ਤੇ ਡਿਮਾਂਡ ਵੀ ਵੀਰਾਂ ਦੀ ਬਹੁਤ ਹੀ ਜਾਇਜ਼ ਆ। ਬਾਕੀ ਇਹਦੇ ਡਾਲਾ ਜੀ ਸਾਈਡ 'ਤੇ ਖੁੱਲ੍ਹਦਾ, ਤੇ ਤਿੰਨ ਥਾਵਾਂ 'ਤੇ ਇਹਦਾ ਡਾਲਾ ਖੁੱਲ੍ਹਦਾ, ਵਿੱਚੋਂ ਵੀ ਤੁਹਾਨੂੰ ਫੋਟੋ ਵਿਖਾਉਣੇ ਆ, ਦੇਖ ਸਕਦੇ ਹੋ ਬਿਲਕੁਲ ਨਵਾਂ ਟਰਾਲਾ ਬਣਿਆ ਜੀ। ਤੇ ਬਾਕੀ ਚੈਸੀ ਵੀ ਸਾਰੀ ਐਮ ਸੀ ਦੀ ਹੈ, ਚੈਨਰਾਂ 'ਤੇ ਟਰਾਲਾ, ਇਹ ਨਵੇਂ ਮਾਡਲ ਦਾ ਟਰਾਲਾ ਜੀ, ਦੋ ਹਜ਼ਾਰ ਚੌਵੀ ਮਾਡਲ ਆ ਜੀ। ਤੇ ਬਾਕੀ ਇਹਦਾ ਰੇਟ ਰੱਖਿਆ ਵੀਰ ਨੇ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ, ਤੇ ਬਾਕੀ ਰੇਟ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਇਹ ਮੁਕਤਸਰ ਏਰੀਏ ਦੇ ਵਿੱਚ ਖੜ੍ਹਾ ਹੋਇਆ ਤੇ ਭੁੱਟੀ ਵਾਲਾ ਵੀਰ ਦਾ ਪਿੰਡ ਆ ਜੀ। ਟਰਾਲਾ ਬਾਕੀ ਕਿਤੋਂ ਕੋਈ ਦਿੱਕਤ ਨਹੀਂ, ਪੂਰਾ ਓਕੇ ਟਰਾਲਾ। ਬਾਕੀ ਤੁਸੀਂ ਆਪਦੀ ਦੇਖ ਕੇ ਪਰਖ ਕੇ ਚੀਜ਼ ਖਰੀਦ ਸਕਦੇ ਹੋ ਜੀ। ਤੇ ਬਾਕੀ ਦੂਜੇ ਨੰਬਰ 'ਤੇ ਟਰਾਲਾ ਤੁਹਾਨੂੰ ਵਿਖਾਉਣੇ ਆ ਜੀ ਸਿੰਗਲ ਟਾਇਰ 'ਚ, ਇਹ ਵੀ ਗਿਆਰਾਂ ਸਾਢੇ ਛੇ ਆ ਜੀ, ਸਿੰਗਲ ਟਾਇਰ ਆ ਜੀ, ਐਮ ਸੀ ਦੀ ਚਾਸੀ ਹੈ ਜੀ, ਇਹਦਾ ਵੀ ਹਿੱਸਾ ਚੰਗਾ ਲੱਗਿਆ ਹੋਇਆ, ਤੇ ਬਾਕੀ ਟਾਟਾ ਦਾ ਹੀ ਇਹਦੇ ਮਾਲ ਲੱਗਿਆ ਜੀ ਸਾਰਾ। ਤੇ ਵਿੱਚੋਂ ਫੋਟੋ ਦੇਖ ਲਓ, ਜਿਸਤੀ ਹੈ ਜੀ, ਦੋਵੇਂ ਟਰਾਲੇ ਆਪਣੇ ਜਿਹੜੇ ਵਿਖਾਏ ਆ ਇੱਕੋ ਵੀਰ ਕੋਲੇ ਆ, ਤੇ ਦੋਵੇਂ ਹੀ ਜਿਸਤੀ ਹੈ ਜੀ। ਤੇ ਇੱਕ ਜਿਹੜਾ ਲਾਲ ਟਰਾਲਾ ਤੁਸੀਂ ਦੇਖ ਰਹੇ ਹੋ, ਇਹਦੇ ਲੱਗਿਆ ਹੋਇਆ ਜੀ ਫੱਟਿਆਂ ਵਾਲਾ ਵਿੱਡ ਉੱਪਰ ਆ, ਮਿੱਟੀ ਪਾਉਣ ਵਾਸਤੇ ਵਿੱਡ ਚੱਲਦਾ ਇਹ ਫੱਟਿਆਂ ਵਾਲਾ। ਤੇ ਬਾਕੀ ਟਰਾਲੀ ਟਰਾਲਾ ਇਹ ਵੀ ਐਮ ਸੀ ਦੀ ਚਾਸੀ ਚੈਨਰਾਂ 'ਤੇ ਹੀ ਬਣਿਆ ਹੋਇਆ, ਤੇ ਬਾਕੀ ਘੁੰਮਣ ਕਲਾਂ ਏਰੀਏ ਦਾ ਬਣਿਆ ਹੋਇਆ, ਮੁਕਤਸਰ ਦੇ ਵਿੱਚ ਖੜ੍ਹਾ। ਤੇ ਵੀਰ ਦਾ ਨਾਮ ਹੈਗਾ ਜੀ ਬੇਅੰਤ ਸਿੰਘ, ਭੁੱਟੀ ਵਾਲੇ ਖੜ੍ਹਾ। ਬਾਕੀ ਫੋਟੋਆਂ ਦੇਖ ਲਓ ਜੀ ਚਾਰ ਚੁਫੇਰੇ, ਰੰਗ ਰੂਪ ਬਿਲਕੁਲ ਨਵਾਂ ਹੋਇਆ, ਚੰਗਾ ਰੰਗ ਹੋਇਆ ਜੀ। ਤੇ ਹੱਬਾਂ ਹੁੱਬਾਂ ਵੀ ਦੇਖ ਲਓ ਚੰਗੀਆਂ, ਟਾਟਾ ਦੀਆਂ ਹੱਬਾਂ, ਹਜ਼ਾਰ ਵੀਹ ਦੇ ਟਾਇਰ ਵੀ ਚੰਗੇ ਆ ਜੀ, ਤੇ ਟਰੱਕ ਵਾਲੇ ਰਿਮ ਨੇ, ਹਿੱਸਾ ਵੀ ਟਰੱਕ ਵਾਲਾ ਜੀ। ਤੇ ਬਾਕੀ ਮੋਟੀਆਂ ਹੁੱਕਾਂ ਪਾਈਆਂ, ਮਸ਼ੀਨੀ ਹੁੱਕਾਂ ਢਾਈ ਇੰਚ ਦੀਆਂ ਜੀ। ਤੇ ਬਾਕੀ ਟਰਾਲੇ ਪੂਰੇ ਜ਼ਬਰਦਸਤ ਬਣੇ ਹੋਏ ਆ, ਕਿਤੋਂ ਕੋਈ ਪ੍ਰੋਬਲਮ ਨਹੀਂ।
ਤੇ ਬਾਕੀ ਖਰੀਦਣ ਤੋਂ ਪਹਿਲਾਂ ਇੱਕ ਵਾਰੀ ਵੀਰ ਨੂੰ ਫੋਨ ਕਰ ਲਿਓ ਤੇ ਟਰਾਲੇ ਵੇਖ ਕੇ ਆਪਦਾ ਮੌਕੇ 'ਤੇ ਸੌਦਾ ਹੋ ਜੂ। ਰੇਟ ਦੋਨਾਂ ਦਾ ਹੀ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ, ਬਾਕੀ ਮੌਕੇ 'ਤੇ ਮਾਣ ਤਾਣ ਹੋ ਜੂ। ਇਹ ਕੋਈ ਫਿਕਸ ਰੇਟ ਨਹੀਂ ਹੁੰਦਾ ਵੀ ਇੰਨਾ ਮੰਗ ਲਿਆ ਤੇ ਇੰਨੇ ਦਾ ਹੀ ਦੇਣਾ, ਬਾਕੀ ਇਹ ਮੌਕੇ 'ਤੇ ਹੁੰਦਾ ਜਿੰਨੇ ਦਾ ਰੇਟ ਬਣ ਜੇ। ਅਤੇ ਬਾਕੀ ਵੀਰ ਬੇਅੰਤ ਦਾ ਨੰਬਰ ਵੀ ਸਕਰੀਨ ਦੇ ਉੱਪਰ ਚੱਲ ਰਿਹਾ ਅਤੇ ਸਤਾਨਵੇਂ ਅੱਠ ਸੌ ਅਠਵੰਜਾ ਅੱਠ ਸੌ ਵੀਹ, ਇਸ ਨੰਬਰ 'ਤੇ ਸੰਪਰਕ ਕਰਕੇ ਅਤੇ ਵੀਰ ਨਾਲ ਤੁਸੀਂ ਗੱਲ ਕਰ ਲਿਓ। ਅਤੇ ਆਪਣੇ ਚੈਨਲ ਥਰੂ ਜਿਹੜਾ ਵੀ ਵੀਰ ਨੂੰ ਫੋਨ ਕਰੂਗਾ ਫੁੱਲ ਮਾਣ ਤਾਣ ਕਰੂਗਾ। ਆਪਣੇ ਚੈਨਲ ਦਾ ਨਾਮ ਲੈ ਕੇ ਤੁਸੀਂ ਵੀਰ ਨੂੰ ਫੋਨ ਕਰਿਓ ਅਤੇ ਪੂਰਾ ਮਾਣ ਤਾਣ ਵੀਰ ਤੁਹਾਡਾ ਕਰੂਗਾ। ਅਤੇ ਟਰਾਲੇ ਦੋਵੇਂ ਕੋਕਾ ਪੀਸ ਨੇ, ਨਵੇਂ ਸੀਸੇ ਵਰਗੇ ਟਰਾਲੇ ਨੇ, ਚੰਗਾ ਰੰਗ ਹੋਇਆ ਜੀ। ਅਤੇ ਬਾਕੀ ਜੇ ਆਪਣੀ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਅਤੇ ਜੇ ਹੋਰ ਵੀ ਵੀਡੀਓ ਵੇਖਣੀ ਆ ਟਰਾਲੀਆਂ ਦੇ ਕਮੈਂਟ ਕਰ ਦਿਆ ਕਰੋ। ਗਿਆਰਾਂ ਛੇ ਦੀਆਂ ਸਿੰਪਲ ਟਰਾਲੀਆਂ ਵੀ ਪਚਵੰਜਾ ਸੱਠ ਹਜ਼ਾਰ ਦੀ ਰੇਂਜ 'ਚ ਆਪਣੇ ਕੋਲੇ ਹੁੰਦੀਆਂ, ਉਹ ਵੀ ਵਿਖਾਵਾਂਗੇ। ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।